ਬੀਤੇ ਦਿਨੀ ਅਮਰੀਕਾ ਸਰਕਾਰ ਵੱਲੋਂ ਇੱਕ ਹੋਰ ਜਹਾਜ਼ ਭਾਰਤ ਭੇਜਿਆ ਗਿਆ ਜਿਸ ਦੇ ਵਿੱਚ 67 ਪੰਜਾਬੀ ਜਿਹੜੇ ਨੌਜਵਾਨ ਸਵਾਰ ਸਨ ਤਾਂ ਇਹਨਾਂ ਦੇ ਵਿੱਚ ਪ੍ਰਦੀਪ ਅਤੇ ਸੰਦੀਪ ਜੋ ਪਟਿਆਲਾ ਦੇ ਰਹਿਣ ਵਾਲੇ ਨੇ ਉਹ ਵੀ ਇਸ ਜਹਾਜ਼ ਦੇ ਵਿੱਚ ਸਵਾਰ ਸਨ ਜਿਨ੍ਹਾਂ ਨੂੰ ਅਮਰੀਕਾ ਸਰਕਾਰ ਵੱਲੋਂ ਰਿਪੋਰਟ ਕਰਕੇ ਭਾਰਤ ਭੇਜਿਆ ਗਿਆ ਸੀ ਤਾਂ ਬੀਤੇ ਕੱਲ ਇਹ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਤਾਂ ਉਤਰਦੇ ਅੰਸਾਰ ਹੀ ਪਟਿਆਲਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਪੁਲਿਸ ਨੇ ਇਸ ਲਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਕਿਉਂਕਿ ਕਤਲ ਕੇਸ ਦੇ ਵਿੱਚ ਲੁਣੇ ਦੇ ਸਨ ਤੇ ਅਦਾਲਤ ਵੱਲੋਂ ਭਗੌੜੇ ਕਰਾਰ ਦਿੱਤੇ ਗਏ ਸਨ 2023 ਦੇ ਵਿੱਚ ਪ੍ਰਦੀਪ ਤੇ ਸੰਦੀਪ ਦੇ ਉੱਤੇ ਇੱਕ ਐਫਆਈਆਰ ਦਰਜ ਹੁੰਦੀ ਹੈ ਜੋ ਕਿ ਐਫਆਈਆਰ ਕਤਲ ਕੇਸ ਦੇ ਮਾਮਲੇ ਵਿੱਚ ਹੁੰਦੀ ਆ ਤਾਂ ਅਦਾਲਤ ਵੱਲੋਂ ਪ੍ਰਦੀਪ ਤੇ ਸੰਦੀਪ ਨੂੰ ਪਕੌੜਾ ਕਰਾਰ ਦਿੱਤਾ ਗਿਆ ਸੀ ਤੇ ਪੁਲਿਸ ਵੀ ਉਸ ਦੇ ਭਾਗ ਦੇ ਲਈ ਲਗਾਤਾਰ ਚਾਪੇਮਾਰੀ ਕਰ ਰਹੀ ਸੀ ਤਾਂ ਹੁਣ ਅਮਰੀਕਾ ਵੱਲੋਂ ਰਿਪੋਰਟ ਕੀਤੇ ਗਏ ਇਸ ਜਹਾਜ਼ ਵਿੱਚ ਉਸਵਾਰ ਸਨ ਜਦੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਇਹ ਜਹਾਜ਼ ਉਤਰਦਾ ਹੈ ਤਾਂ ਉਹਨਾਂ ਦੋਨਾਂ ਹੀ ਭਰਾਵਾਂ ਨੂੰ ਜਿਹੜਾ ਕਿ ਗ੍ਰਫਤਾਰ ਕਰ ਲਿੱਤਾ ਜਾਂਦਾ ਤੇ ਇਹ ਦੋਨੇ ਭਰਾ ਜਿਹੜੇ ਚਚੇਰੇ ਨੇ ਤੇ ਪਟਿਆਲਾ ਜ਼ਿਲ੍ਹਾ ਤੇ ਨਾਲ ਸੰਬੰਧਿਤ ਨੇ ਤਾਂ ਜਦੋਂ ਇਹ ਅੰਮ੍ਰਿਤਸਰ ਦੀ ਧਰਤੀ ਤੇ ਉਤਰਦੇ ਨੇ ਤਾਂ ਇਹਨਾਂ ਨੂੰ ਪੁਲਿਸ ਵੱਲੋਂ ਗ੍ਰਫਤਾਰ ਕਰ ਲੈਂਦਾ ਤਾਂ ਇਸ ਮੌਕੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਜੀ ਨਾਮ ਮੇਰਾ ਮਦੇਸ਼ ਚਿੰਦਨਾਮ ਜੀ ਮੈਂ ਪ੍ਰਦੀਪ ਚਿੰਦਨਾ ਦਾ ਬਰਾਂ ਹਾਂ ਇਹ ਦੋਨੇ ਤਰੀਕ ਤਰੀਕ ਆ ਹਾਂ ਬਰਦਰ ਮੇ ਇੱਕ ਚਾਚਾ ਜੀ ਦਾ ਬੇਟਾ ਹੈ ਇੱਕ ਮੇਰਾ ਵੀਰ ਜੀ ਕੀ ਮਾਮਲਾ ਆਇਆ ਜੀ ਕੋਲਨੀ ਰੈਕਟ ਕਰ ਲਿਆ ਨੀ ਮਾਮਲਾ ਰ ਹੈ ਦਾ ਕਿ ਕੁਝ 2-3 ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਕੋਪੜਾ ਸਮਾਨ ਲੈ ਰਿਹਾ ਸੀ ਤੇ ਉੱਥੇ ਕਿਸੇ ਰੇਡੀ ਵਾਲੇ ਨਾਲ ਝਗੜਾ ਹੋਇਆ ਸੀ ਰੇਡੀ ਵਾਲੇ ਨਾਲ ਝਗੜਾ ਹੋ ਕੇ ਸੁੱਝ ਗਿਆ ਸੀ ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ ਇਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ ਜਿਹਦੇ ਵਿੱਚ ਕੁਲਤੀ ਮਾਰਿਆ ਗਿਆ ਪਰ ਉੱਥੇ ਵਸਤੀ ਜਿਹੜਾ ਮਾਰਿਆ ਗਿਆ ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ ਕਿਉਂਕਿ ਉੱਥੇ ਗੱਡੀ ਜਦੋਂ ਖੜੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜੀ ਹੈ ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ ਜਦੋਂ ਗੱਡੀ ਦਾ ਪਤਾ ਲੱਗਾ ਡਾਟਾਬੇਸ ਚ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ ਤੇ ਪੁਲਿਸ ਸਾਡੇ ਘਰ ਫੇਰੇ ਫੇਰੇ ਘਰੇ ਆ ਗਈ ਕਹਿੰਦੇ ਜੀ ਅੱਜ ਏਦਾਂ ਗੱਲਬਾਤ ਹੋਈ ਆ ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ ਅਸੀਂ ਕਹਾਂ ਬੱਚੇ ਕਿੰਨੇ ਵੇਲੇ ਕਤਲ ਹੋਇਆ ਉਹ ਕਹਿੰਦੇ 11 ਵਜੇ ਕਤਲ ਹੋਇਆ ਅਸੀਂ ਤਾਂ 9 ਵਜੇ ਤਾਂ ਸਾਡੇ ਬੱਚੇ ਘਰ ਦੇ ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ 9 ਵਜੇ ਸਾਡੇ ਬੱਚੇ ਘਰ ਸੀ ਠੀਕ ਹੈ ਉਸ ਤੋਂ ਬਾਅਦ ਸਾਨੂੰ ਹਫਤਾ ਦੋ ਹਫਤਾ ਬਹੁਤ ਪਰੇਸ਼ਾਨ ਕੀਤਾ ਬੁਲਕ ਨੇ ਇੰਨਾ ਕਿ ਪਰੇਸ਼ਾਨ ਅਸੀਂ ਐਸੇ ਜੋ ਅਸੀਂ ਦੱਸ ਨਹੀਂ ਸਕਦੇ ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ ਠੀਕ ਹੈ ਨਾ ਸਾਡੇ ਬੱਚੇ ਬਾਹਰ ਗਏ ਨੇ ਅਸੀਂ ਡੌਂਕੀ ਲਗਾਈ ਹੈ 1 ਕਰੋੜ 20 ਲੱਖ ਰੁਪਏ ਸਦਾ ਖਰਚਾ ਆਇਆ ਠੀਕ ਹੈ ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ ਮਾਪੋ ਤੇ ਪ੍ਰਾਦੇ ਕੀ ਆ ਗੀਤ ਲਿਆ ਉਹ ਅਸੀਂ ਸੱਚ ਗੱਲ ਨੂੰ ਜਾਣਦੇ ਆਂ ਉਸ ਤੋਂ ਬਾਰੇ ਵੀ ਜੀ ਹੁਣ ਉਹ ਪੁਲਿਸ ਦੀ ਹਰਾਸਤ ਨਹੀਂ ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਆਂ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਸਿਰ ਸਾਡੇ ਬੱਚੇ ਜਾਈ ਦੇਣ ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੇ ਆਂ ਕਿ ਜੇ ਸਾਡੇ ਬੱਚਾ ਦਾ ਕੋਈ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਰੈਸਟ ਕਰਵਾਉਂਦੇ ਪਰ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਅੱਜ ਵੀ ਉਸ ਕੇਸ ਦੀ ਕਮੀ ਚੈੱਕ ਕਰਕੇ ਦੇਖ ਲਓ ਸਭ ਕੁਝ ਦੀ ਪੂਰ ਚੈੱਕ ਕਰਕੇ ਦੇਖ ਲਓ ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨਹੀਂ ਹੋਏ ਪਾਣੀ ਦੇ ਵਿੱਚ ਤੇ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈਗੀ ਨਾ ਤਾਂ ਹੰਭਰਾ ਸੱਕੇ ਨਾਲ ਨਾ ਪਿਆਗਾ ਸੱਕੇ ਨਾਲ ਨਾ ਪਿਆ ਹੋਣਾ ਉਹਨਾਂ ਦਾ ਸਿਰਫ ਨਾਮ ਦਾ ਦੱਸ ਰਹੇ ਨਾ ਨੀਰਜੀਤ ਨੂੰ ਦੋ ਲੜਾਈਆਂ ਹੋਈਆਂ ਨੇ ਜਿਹਦੀ ਇੱਕ ਪਹਿਲੀ ਲੜਾਈ ਹੋਈ ਸੀ ਨਾ ਉਹ ਤਾਂ ਬਈ ਦੇ ਨਾਲ ਹੋਈ ਸੀ ਨੋਰਮਲੀ ਹਾਥਾ ਪਾਈ ਹੋਈ ਸੀ ਉਹ ਦੂਜੀ ਵੀ ਸੀ ਲੜਾਈ ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਰਗੀ ਗੱਡੀ ਖੜੀ ਸੀ ਸੰਦੀਪ ਸਿੰਘ ਦੀ ਸੰਦੀਪ ਸਿੰਘ ਘਰੇ ਆਇਆ ਦੱਸਣਾ ਕਿ ਸਾਹਮਣੇ ਅੱਜ ਦਾ ਗੱਲਬਾਤ ਹੋਈ ਗੱਡੀ ਉੱਤੇ ਖਲਾਰਚ ਆ ਗਿਆ ਉਸ ਹੀ ਜਗ੍ਹਾ ਤੇ ਦੂਸਰੀ ਜਗ੍ਹਾ ਫਿਰ ਦੂਸਰੀ ਲੜਾਈ ਹੋਈ ਸੀ ਜਿਹਦੇ ਵਿੱਚੋਂ ਬੰਦਾ ਮਾਰਿਆ ਗਿਆ ਮਾਰਨ ਤੋਂ ਬਾਅਦ ਬੰਦੇ ਉਹ ਖੜਾ ਰਹੋਗੇ ਗੱਡੀ ਸਾਡੀ ਉੱਥੇ ਖੜੀ ਸੀ ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ ਸਾਡੇ ਬਰਦਰ ਬ੍ਰਦਰ ਦਾ ਨਾਮ ਆਇਆ ਸੰਦੀਪ ਸਿੰਘ ਚਾਚੇ ਜੀ ਦੇ ਜੇਤੇ ਦਾ ਅਸੀਂ ਮੰਗਦੇ ਇਹੀ ਕਰਨੇ ਆ ਸਾਡੀ ਅਸੀਂ ਸਾਡਾ ਘਰ ਵੀ ਲੈਣੀ ਆ ਜੀ ਜ਼ਮੀਨ ਸਾਡੀ ਉਹ ਵੀ ਸਾਡੀ ਸਾਰੇ ਰਿਸ਼ਤੇ ਦੀ ਹੈ ਠੀਕ ਹੈ ਹੁਣ ਸਾਡੇ ਦੇ ਬੱਚੇ ਨਾਮ ਵਾਪਸ ਆਏ ਤਾਂ ਸਾਡੇ ਦੇ ਕੀ ਦੀਤਨੀਆਂ ਅਸੀਂ ਹੀ ਜਾਣ ਚੁੱਕੇ ਕਿਤੇ ਦੇ ਰਹਿਣਾ ਕੋਈ ਨਹੀਂ ਆਹ ਜਿਹੜਾ ਟੋਨ ਦਿਖਾਉਂਣਾ ਜੀ ਇਹ ਫਿਰ ਆਪਣਾ ਜਿਹੜਾ ਡੇਟਾ ਚੱਲ ਰਿਹਾ ਵਾਪਿਸ ਆਇਆ ਹੈ ਜਿਹਦੀ ਜਾਨਕਰੀ ਦੀ ਤੁਸੀਂ ਰੱਖੋ। ਉਹ ਤੋਂ ਪਹਿਲਾਂ ਹੀ ਠੂਠਾ ਕੇਸ ਤੇ ਆਇਆ ਸੀ ਜੀ ਮੰਡੀ ਦੀ ਏਸੀ ਦੀ ਵਾਰਦਾਤ। ਉਹ ਸਾਡੇ ਉੱਤੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰ ਦਿੱਤਾ। ਉਸ ਦੇਸ ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਨੂੰ ਨੋਟਿਸ ਦਿੱਤਾ। ਜੀ ਸੰਦੀਪ ਤੇ ਪ੍ਰਦੀਪ ਜੀ ਨੂੰ ਆਪੀ ਕਿਹ ਕਿਹ। ਹਾਂ ਜੀ ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ। ਇੱਕ ਠੱਡੂ ਕੇਸ ਹੀ ਮਰਦਾ ਜੀ। ਇਹਨਾਂ ਨੂੰ ਤਾਂ 10 ਮਹੀਨੇ ਹੋ ਗਏ ਜੀ 92 ਦੇ ਪੰਚੀ ਗੁਰੂ ਤੇ ਕੋਈ ਨਹੀਂ ਕਿ ਜਨ ਜਿਵੇਂ ਉਸ ਦਫਤਰ ਦੀ ਮੱਥਰ ਤੇ ਲਾ ਕੇ ਕੀਤੀ ਜਾਂਦੀ ਜੀ ਕਿ ਦੇਖੋ ਕਿ ਕਾਰਵਾਈ ਚੱਲੀ ਹੋ ਜਾਂਦੀ ਹੈ ਹਾਂ ਜੀ ਬਿਲਕੁਲ ਜਾਨੇ 1 ਕਰੋੜ 20 ਲੱਖ ਰੁਪਈਆ ਲਾਇਆ ਜੀ ਸਾਡੀ 3 ਕਿਲੇ ਜ਼ਮੀਨ ਵੇਚੀ ਹੈ ਠੀਕ ਹੈ ਜੀ ਤੋਂ ਨਾਲ ਸਾਡਾ ਕਹਿਣੇ ਪਿਆ 10 ਲੱਖ ਨਾ ਆਪਣੀ ਪੈਣ ਤੋਂ ਚੱਕਿਆ ਤੇ ਹੁਣ ਕੀ ਮੰਗਦੇ ਸਰਕਾਰ ਨੂੰ ਕੀ ਜਾਨਣਾ ਚਾਹੁੰਦੇ ਜਿਵੇਂ ਉਸ ਤੇ ਰੈਕੀ ਕਰਦੇ ਉਹਨਾਂ ਨੂੰ ਪੁੱਛਿਆ ਕਿ ਬਣਾਉਣਾ ਕੀ ਚਾਹੁੰਦੇ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਕੇ ਚੇਤੇ ਦੇ ਜੀ ਤੇ ਜੋ ਦੱਸਿਆ ਜੀ ਮੰਡੀ ਦੇ ਵਿੱਚ ਹੋਈ ਸੀ ਵਾਰਤਾਤ ਉਸ ਵਾਰ ਦਾ ਤਾਂ ਦੇ ਵਿੱਚੋਂ ਗੱਡੀ ਹੁਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ ਉਸ ਰੇਸ ਤੇ ਚੱਕਿਆ ਜੀ ਬਾਕੀ ਭਗਵੰਤ ਜੀ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਦਿੱਤਾ ਜਾਏ ਉਹਨਾਂ ਦਾ ਕੋਈ ਤਕਸੀਰ ਨਹੀਂ ਆਪੀ ਜੋੜ ਕੇ ਬੇਨਤੀ ਹੈ ਜੀ ਭਗਵੰਤ ਜੀ ਕਿ ਸਾਡੇ ਬੱਚਿਆਂ ਨੂੰ